ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਲਿਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿਪ ਨਾ ਕਰੋ। ਗੱਲ ਕਰਾਂਗੇ ਡੀਆਈਜੀ ਆਪਾਂ ਹਰਚਰਨ ਭੁੱਲਰ ਸਿੰਘ ਦੀ, ਕਿਉਂਕਿ ਸੱਠ ਕਰੋੜ ਰੁਪਈਆ ਸ਼ਰੇਆਮ ਫੜਿਆ ਗਿਆ ਵਿਜੀਲੈਂਸ ਕੰਨੀਓਂ, ਕਿਉਂਕਿ ਚੰਗੀ ਤਰ੍ਹਾਂ ਇਨਕੁਆਇਰੀ ਕਰ ਰਹੀ ਆ। ਹੁਣ ਫੇਰ ਸੂਹ ਲੱਗੀ ਆ ਵਿਜੀਲੈਂਸ ਨੂੰ, ਕਿਉਂਕਿ ਢਾਈ ਕਿਲੋ ਸੋਨਾ ਬਰਾਮਦ ਹੋਇਆ। ਪਹਿਲਾਂ ਆਪਾਂ ਹੁਣ ਗੱਲ ਕਰਾਂਗੇ ਦੂਜੀ, ਕਿਉਂਕਿ ਪੰਜਾਬ ਪੁਲਿਸ, ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਮੈਂ। ਪਹਿਲਾਂ ਕਈ ਪੰਜਾਬ ਪੁਲਿਸ ਤੋਂ ਕਈ ਜਿਹੜੇ ਮੁਲਾਜ਼ਮ ਆਗੇ, ਕਿਉਂਕਿ ਕਈ ਬੀਬੀਆਂ, ਹੁਣ ਜਿਵੇਂ ਲਾ ਲਓ ਥਾਰ ਵਾਲੀ ਬੀਬੀ, ਜਿਹੜੀ ਥਾਰ ਵਾਲੀ ਬੀਬੀ ਬਠਿੰਡੇ ਦੇ ਵਿੱਚ ਫੜੀ ਗਈ ਸੀ, ਕਈ ਗ੍ਰਾਮ ਚਿੱਟੇ ਨਹੀਂ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਕਈ ਵੀਡੀਓ ਉਹਦੀਆਂ ਪਾਈਆਂ ਪਹਿਲਾਂ। ਹੁਣ ਜਦੋਂ ਪੰਜਾਬ ਪੁਲਿਸ ਜਿਹੜੀ ਮੰਨ ਲਓ ਆਮ ਨਿਗਰ ਆਮ ਨਾਗਰਿਕ ਦੀ ਸੁਰੱਖਿਆ ਕਰਦੀ ਆ, ਜਦੋਂ ਉਹੀ ਮੰਨ ਲਓ ਦੋ ਨੰਬਰ ਦਾ ਧੰਦਾ ਕਰਨ ਲੱਗੀ, ਆਮ ਨਾਗਰਿਕ ਤੇ ਕਰਨਾ ਹੀ ਕਰਨਾ, ਆਮ ਨਾਗਰਿਕ ਕਿਵੇਂ ਸਹੀ ਰਹਿਣਗੇ? ਦੂਜਾ ਨੰਬਰ, ਕਿਉਂਕਿ ਆਮ ਨਾਗਰਿਕ ਦੀ ਸੁਰੱਖਿਆ ਕਰਦੇ ਹੁੰਦੇ ਆ ਜਿਹੜੀ ਪੰਜਾਬ ਪੁਲਿਸ ਹੁੰਦੀ ਆ। ਹੁਣ ਜਦੋਂ ਆਮ ਨਾਗਰਿਕ ਨੂੰ ਖਤਰਾ ਗਾ, ਜਦੋਂ ਪੰਜਾਬ ਪੁਲਿਸ ਹੀ ਆਪ ਹੀ ਖੁਦ ਕੰਮ ਕਰਨ ਲੱਗੀ ਹੈ ਜੀ। ਹੁਣ ਜਦੋਂ ਪੰਜਾਬ ਪੁਲਿਸ ਹੀ ਮੰਨ ਲਓ ਇਹ ਤਸਕਰੀਆਂ ਕਰਨ ਲੱਗ ਗਈ ਮੰਨ ਲਓ, ਜਾਂ ਪੈਸੇ ਦੀ ਕੋਈ ਨਾ ਕੋਈ, ਹੁਣ ਸ਼ਰੇਆਮ, ਕਿਉਂਕਿ ਇਹ ਭੁੱਲਰ ਕੰਨੀਓਂ, ਜੋ ਭੁੱਲਰ ਦੇ ਘਰੋਂ ਡੀਜੀਆਈਪੀ ਡੀਆਈ ਭੁੱਲਰ ਕੰਨੀਓਂ ਕਿਉਂਕਿ ਮੰਨ ਲਓ ਫੜਿਆ ਗਿਆ, ਜੋ ਡੀਜੀਪੀ ਗੌਰਵ ਯਾਦਵ ਆ ਗਏ ਪੰਜਾਬ ਦੇ ਆਪਣੇ, ਉਹ ਵੀ ਚੰਗੀ ਤਰ੍ਹਾਂ ਇਨਕੁਆਇਰੀ ਕਰ ਰਹੇ ਹੈਗੇ ਤੇ ਹੁਣ ਸੀਬੀਆਈ ਜਾਂਚ ਕਰ ਰਹੀ ਆ। ਸੀਬੀਆਈ ਨੂੰ ਦੁਬਾਰਾ ਸੂਹ ਲੱਗੀ ਆ, ਕਿਉਂਕਿ ਜਿੱਦਾਂ ਦੇ ਵੀ ਵਿਚਾਰ, ਜਿੱਦਾਂ ਦਾ ਵੀ ਮੁੱਦਾ ਸਾਹਮਣੇ ਨਿਕਲ ਕੇ ਆਊਗਾ, ਉਦਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗੇ, ਤੁਹਾਡੇ ਸਾਹਮਣੇ ਰੱਖਾਂਗੇ ਮੁੱਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਿਹਾ ਕਰੋ ਪੰਜਾਬੀਓ, ਤੇ ਚੈਨਲ ਕਰੋ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਵੀ ਜ਼ਰੂਰ ਦਬਾਇਆ ਕਰੋ। ਆ ਜਾਓ ਵੀ ਹੁਣ ਗੱਲ ਕਰਦੇ ਹਾਂ ਆਪਾਂ ਥਾਰ ਵਾਲੀ ਬੀਬੀ ਦੀ, ਕਿਉਂਕਿ ਥਾਰ ਵਾਲੀ ਬੀਬੀ ਤੇ ਨਾ ਹੀ ਕੋਈ ਕੇਸ ਬਣਿਆ ਹੈ, ਵਿੱਚੇ ਜੀ ਲੜਕਿਆ ਫਿਰਦਾ, ਕਿਉਂਕਿ ਥਾਰ ਵਾਲੀ ਬੀਬੀ ਤੋਂ ਸ਼ਰੇਆਮ ਬਠਿੰਡਾ ਦੇ ਵਿੱਚ ਚਿੱਟਾ ਫੜਿਆ ਗਿਆ ਸੀ। ਜਿਹੜੀ ਐਂਬੂਲੈਂਸ ਦੇ ਵਿੱਚ ਆਪਾਂ ਮੰਨ ਲਓ ਡੈੱਡ ਬੋਡੀਆਂ ਲੈ ਕੇ ਜਾਂਦੇ ਹਾਂ ਜਾਂ ਮਰੀਜ਼ ਲੈ ਕੇ ਜਾਂਦੇ ਹਾਂ, ਉਹ ਐਂਬੂਲੈਂਸ ਰਾਹੀਂ ਚਿੱਟਾ ਪਹੁੰਚਾਇਆ ਜਾਂਦਾ ਸੀ ਆ। ਹੁਣ ਆ ਜਾਓ ਵੀ ਡੀਜੀਪੀ ਦੀ ਗੱਲ ਕਰਦੇ ਹਾਂ, ਡੀਜੀਪੀ ਭੁੱਲਰ ਦੀ, ਕਿਉਂਕਿ ਡੀਆਈਜੀ ਭੁੱਲਰ ਦੀ, ਕਿਉਂਕਿ ਹੁਣ ਭੁੱਲਰ ਦੇ ਘਰੋਂ ਸੱਠ ਕਰੋੜ ਰੁਪਈਆ ਸ਼ਰੇਆਮ ਸਿੱਧਾ ਤੇ ਢਾਈ ਕਿਲੋ ਸੋਨਾ, ਕਿਉਂਕਿ ਹੁਣ ਸੀਬੀਆਈ ਨੂੰ ਫੇਰ ਸੂਹ ਲੱਗੀ ਆ, ਜੋ ਚੰਡੀਗੜ੍ਹ ਵਾਲੇ ਕਈ ਘਰ ਆ ਗਏ, ਉਹਨਾਂ ਦੇ ਵਿੱਚ ਮੰਨ ਲਓ ਛਾਪੇਮਾਰੀ ਕਰ ਰਹੀ ਹੈਗੀ। ਜਿੱਦਾਂ ਦਾ ਮੁੱਦਾ ਨਿਕਲ ਕੇ ਆਇਆ ਕੋਈ ਸਾਹਮਣੇ, ਉਦਾਂ ਦਾ ਮੁੱਦਾ ਤੁਹਾਡੇ ਸਾਹਮਣੇ ਰੱਖਾਂਗੇ ਪੰਜਾਬੀਓ। ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਵੱਧ ਤੋਂ ਵੱਧ। ਹੁਣ ਡੀਆਈਜੀ ਆ ਜੋ ਡੀਆਈ ਭੁੱਲਰ ਨੂੰ ਹੁਣ ਦੇਖਦੇ ਆ ਪੰਜਾਬ ਸਰਕਾਰ ਵੀ ਕੀ ਸਜ਼ਾ ਦਿੰਦੀ ਆ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਧੰਨਵਾਦ ਜੀ।